ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ MCQ ਕਰਾਂਗੇ, ਜਿਹੜੇ MCQ Baba Farid University of Health Science ਨੇ ਸਟਾਫ ਨਰਸ ਦਾ ਪੇਪਰ ਜਿਹੜਾ 5 ਅਕਤੂਬਰ 2025 ਨੂੰ ਲਿਆ ਹੈਗਾ, ਉਹਦੇ ਵਿੱਚ ਜਿਹੜੇ ਪੁੱਛੇ ਗਏ MCQ ਹੈਗੇ, ਉਹਨਾਂ ਦੇ ਵਿੱਚੋਂ ਬੇਟਾ ਇੰਪੋਰਟੈਂਟ MCQ ਜਿਹੜੇ ਪੰਜਾਬੀ ਦੇ ਹੋਣਗੇ, ਉਹ ਆਪਾਂ ਕਰਾਂਗੇ। ਜਿਹੜੇ ਪੰਜਾਬੀ ਦੇ MCQ ਹੈਗੇ, ਸਾਰੇ ਪੇਪਰ ਜਿੰਨੇ ਵੀ ਆਪਣੇ ਕੋਲ ਪੰਜਾਬ ਦੇ ਵਿੱਚ ਕੋਈ ਵੀ ਪੇਪਰ ਹੁੰਦਾ, ਉਹਦੇ ਵਿੱਚ ਆਪਣੇ ਕੋਲ ਇੰਪੋਰਟੈਂਟ ਹੁੰਦੇ ਨੇਗੇ, ਤੇ ਇਸ ਕਰਕੇ ਪੰਜਾਬੀ ਦੇ ਪੇਪਰ ਦੇ ਵਿੱਚ ਜਿੰਨੇ ਵੀ ਪੇਪਰ ਹੋਣਗੇ, ਉਹਨਾਂ ਦੇ ਵਿੱਚ ਇੰਪੋਰਟੈਂਟ ਹੋਣ ਵਾਲੇ MCQ ਨੂੰ ਜ਼ਰੂਰ ਬੇਟਾ ਕਰਦੇ ਜਾਇਆ ਕਰੋ। ਤੇ ਜਿੰਨੇ ਕੁਐਸਚਨ ਬੇਟਾ ਪੰਜਾਬੀ ਦੇ ਆਉਂਦੇ ਨੇਗੇ, ਉਹ ਬਹੁਤ ਹੀ ਇੰਪੋਰਟੈਂਟ ਬੇਟਾ। ਟਫ ਲੈਵਲ ਦਾ ਪੇਪਰ ਸੀਗਾ ਜਿਹੜਾ ਸਟਾਫ ਨਰਸ ਦਾ ਪੇਪਰ ਹੋਇਆ, ਪੰਜਾਬੀ ਦੇ ਕੁਐਸਚਨ ਟਫ ਲੈਵਲ ਦੇ ਸੀਗੇ ਤੇ ਬਾਕੀ ਈਜੀ ਵੀ ਸੀਗੇ। ਕਾਫੀ ਕੁਐਸਚਨ ਮੇਰੇ ਇੰਸਟੀਚਿਊਟ ਵੱਲੋਂ ਪਹਿਲਾਂ ਵੀ ਕਰਵਾਏ ਗਏ ਨੇਗੇ, ਤੇ ਇਸ ਕਰਕੇ ਬੇਟਾ ਤੁਸੀਂ ਪੰਜਾਬੀ ਦੇ ਕੁਐਸਚਨਾਂ ਨੂੰ ਜ਼ਰੂਰ ਐਂਡ ਤੱਕ ਦੇਖਣਾ ਹੈਗਾ। ਜੋ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਨਾਲ ਹੀ ਸ਼ੇਅਰ ਕਰ ਦੇਣ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਜੋ ਬੱਚੇ ਆਪਣੇ ਕੋਲ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ MPHW ਮੇਲ ਹੈ, ਚਾਹੇ MPHW female ਹੈ, ANM ਦਾ ਪੇਪਰ ਹੈ, GNM ਦਾ ਪੇਪਰ ਹੈ। ਹੁਣ ਬੇਟਾ ਆਪਣੇ ਕੋਲ ਜਿਹੜਾ ਸਟਾਫ ਨਰਸ ਦਾ ਪੇਪਰ ਹੈ, ਨੈਕਸਟ ਟਾਈਮ ਬਹੁਤ ਹੀ ਜਲਦੀ ਬੇਟਾ ਇਹ ਨਵੀਆਂ ਪੋਸਟਾਂ ਜਿਹੜੀਆਂ DHS ਵੱਲੋਂ ਕੱਢ ਦਿੱਤੀਆਂ ਜਾਣਗੀਆਂ, ਤੇ ਹੋਮੀ ਭਾਬਾ ਇੰਸਟੀਚਿਊਟ ਆਫ ਜਿਹੜਾ ਹੋਮੀ ਭਾਬਾ ਇੰਸਟੀਚਿਊਟ ਹੈਗਾ ਸੰਗਰੂਰ, ਉਹਦੇ ਵੱਲੋਂ ਸਟਾਫ ਨਰਸ ਦੀਆਂ ਕਾਫੀ ਵੈਕੈਂਸੀ ਜਿਹੜੀਆਂ ਆਊਟ ਹੋਈਆਂ ਹੋਈਆਂ ਹੈਗੀਆਂ। ਉਹਨਾਂ ਦੀ ਵੀ ਜੋ ਬੱਚੇ ਸਟਾਫ ਨਰਸ ਦੇ ਲਈ ਤਿਆਰੀ ਕਰ ਰਹੇ ਨੇਗੇ, ਉਹ ਆਪਣੇ ਕੋਲ 2 ਸਾਲ ਦਾ ਬੈਚ ਲੈ ਸਕਦੇ ਨੇ। MPHW ਮੇਲ ਵਾਲੇ, ਫੀਮੇਲ ਵਾਲੇ ਆਪਣੇ ਕੋਲ 2 ਸਾਲ ਦਾ ਬੈਚ ਬੱਚੇ ਲੈ ਸਕਦੇ ਨੇ। ਬਾਕੀ ਆਪਣੇ ਕੋਲ ਤੁਹਾਨੂੰ ਪਤਾ ਹੀ ਹੈਗਾ, MPHW ਮੇਲ ਤੇ ਫੀਮੇਲ ਦਾ ਪੇਪਰ ਹੈ ਜਿਹੜਾ, ਉਹ ਬਹੁਤ ਜਲਦੀ ਹੋਣ ਜਾ ਰਿਹਾ ਹੈਗਾ। ਇਸ ਕਰਕੇ ਜੋ ਬੱਚੇ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ 9463079680 ਨੰਬਰ ਨਾਲ ਕੰਟੈਕਟ ਕਰਕੇ ਆਨਲਾਈਨ ਕੋਚਿੰਗ ਲੈ ਸਕਦੇ ਨੇ। ਤੇ ਜੇਕਰ ਕੋਈ ਬੱਚਾ ਬੇਟਾ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦਾ ਹੈਗਾ, ਤਾਂ ਉਹਦਾ ਲਿੰਕ ਹੈ ਜਿਹੜਾ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਵੇਲੇਬਲ ਹੈ। ਉਸ ਲਿੰਕ ਤੇ ਜਾ ਕੇ ਤੁਸੀਂ ਫ੍ਰੀ WhatsApp group ਦੇ ਨਾਲ ਜੁੜ ਸਕਦੇ ਹੋ। ਤੇ ਬਾਕੀ ਬੇਟਾ ਜੇਕਰ ਤੁਸੀਂ ਸਾਡੇ ਚੈਨਲ ਨੂੰ ਜੁਆਇਨ ਨਹੀਂ ਕੀਤਾ, ਤਾਂ ਜੁਆਇਨ ਵੀ ਜ਼ਰੂਰ ਕਰ ਲਓ। ਜੁਆਇਨ ਕਰਨ ਦਾ ਬੈਨੀਫਿਟ ਤੁਹਾਨੂੰ ਕੀ ਹੋਣਾ ਹੈਗਾ? ਜਿਹੜੇ ਬੱਚੇ ਬੇਟਾ ਜਿਹੜੀਆਂ ਵੀਡੀਓ YouTube hide ਕਰ ਦਿੰਦਾ ਹੈਗਾ, ਸਾਡੀਆਂ ਇੰਪੋਰਟੈਂਟ ਵੀਡੀਓ ਹੁੰਦੀਆਂ ਹੈਗੀਆਂ, ਜਿਹੜੀਆਂ ਪਾਪੂਲਰ ਹੁੰਦੀਆਂ, ਬਹੁਤ ਜ਼ਿਆਦਾ ਬੱਚੇ ਦੇਖ ਕੇ ਜਿਨ੍ਹਾਂ ਨੂੰ ਟੈਸਟ ਕਰੈਕ ਕੀਤੇ ਹੋਏ ਨੇ, ਜਿਵੇਂ 986 ਪੋਸਟਾਂ ਦੇ ਪੋਸਟਾਂ ਆਈਆਂ, ਉਹਨਾਂ ਦੇ ਵਿੱਚ ਕਰੈਕ ਕੀਤੇ ਹੋਏ ਨੇ ਪੇਪਰ, ਤਾਂ ਉਹ ਪੋਸਟਾਂ ਦੇ ਲਈ ਬੇਟਾ ਜਿਹੜੇ YouTube ਦੇ ਉੱਪਰ ਵੀਡੀਓ ਪਈਆਂ ਹਾਈਡ ਹੋਈਆਂ ਹੋਈਆਂ ਹੈਗੀਆਂ, ਉਹਨਾਂ ਨੂੰ ਦੇਖਣ ਦੇ ਲਈ ਬੇਟਾ ਤੁਸੀਂ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਜੁਆਇਨ ਦੀ ਆਪਸ਼ਨ ਨੀਚੇ ਦਿੱਤੀ ਹੋਈ ਹੈ। ਤੁਸੀਂ 119 ਰੁਪਏ YouTube ਨੂੰ ਪੇ ਕਰਕੇ ਬੇਟਾ ਚੈਨਲ ਨੂੰ ਜੁਆਇਨ ਕਰ ਸਕਦੇ ਹੋ। Education Hub, Bombay Institute, Mansa ਤੇ ਪਟਿਆਲੇ ਵਾਲੇ ਚੈਨਲ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਹੁਣ ਬੇਟਾ ਅਸੀਂ ਅੱਜ ਦੀ ਜਿਹੜੀ ਕਲਾਸ ਹੈ, ਉਹਦੀ ਸ਼ੁਰੂਆਤ ਕਰਨ ਲੱਗੇ ਹਾਂਗੇ। ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? ਪੰਡ ਮੂਆ ਪੰਡ ਪਾਲੀਏ ਪੰਡ ਹੋਵੇ ਬਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਬੇਟਾ ਇਹ ਜਿਹੜੀਆਂ ਸਤਰਾਂ ਹੈਗੀਆਂ, ਇਹ ਜਿਹੜੀਆਂ ਲਾਈਨਾਂ ਹੈਗੀਆਂ, ਇਹ ਬੇਟਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ। ਪਹਿਲੀ ਗੱਲ ਤਾਂ ਸਾਨੂੰ ਇਹ ਪਤਾ ਲੱਗ ਗਿਆ ਵੀ ਇਹ ਜਿਹੜੀਆਂ ਲਾਈਨਾਂ ਹੈਗੀਆਂ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤੀਆਂ ਗਈਆਂ, ਉਹਨਾਂ ਦੇ ਸ਼ਬਦ ਨੇ। ਇਹਨਾਂ ਵਿੱਚ ਜਿਹੜਾ ਸ਼ਬਦ ਹੈ ਬੇਟਾ ਬਦਾਨ, ਇਸ ਤੋਂ ਕੀ ਭਾਵ ਹੈ? ਇਸ ਤੋਂ ਭਾਵ ਹੈ ਸੰਬੰਧ ਬੇਟਾ। ਈੜੀ ਆਪਸ਼ਨ ਬਿਲਕੁਲ ਠੀਕ ਹੈ ਬੇਟਾ। ਇਸ ਦਾ ਜਿਹੜਾ ਮੀਨਿੰਗ ਸੀਗਾ ਉਹ ਸੰਬੰਧ ਸੀਗਾ ਬੱਚੇ, ਬਦਾਨ ਦਾ ਮਤਲਬ। ਬੇਟਾ ਇਹ ਹਰੇਕ ਕੁਐਸਚਨ ਨੂੰ ਤੁਹਾਨੂੰ ਇਹ ਸਤਰਾਂ ਪਾ ਕੇ ਐਗਜ਼ਾਮੀਨਰ ਇਹ ਵੀ ਪੁੱਛ ਸਕਦਾ ਵੀ ਇਹ ਸਤਰਾਂ ਕਿਸ ਦੁਆਰਾ ਲਿਖੀਆਂ ਗਈਆਂ ਹੈਗੀਆਂ। ਇਹ ਸਤਰਾਂ ਬੇਟਾ ਇਸ ਦੇ ਵਿੱਚ ਤਾਂ ਦੱਸਿਆ ਹੀ ਗਿਆ ਹੈਗਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਇਹ ਸਤਰਾਂ ਲਿਖੀਆਂ ਗਈਆਂ ਹੈਗੀਆਂ। ਤੇ ਇਸ ਦੇ ਵਿੱਚ ਜਿਹੜਾ ਬਦਾਨ ਸ਼ਬਦ ਹੈ ਇਹਦਾ ਮਤਲਬ ਹੈਗਾ ਗਾ ਸੰਬੰਧ। ਈੜੀ ਆਪਸ਼ਨ ਬਿਲਕੁਲ ਠੀਕ ਹੈ। ਦੂਸਰਾ ਕੁਐਸਚਨ ਬੇਟਾ ਬਹੁਤ ਜ਼ਿਆਦਾ ਈਜੀ ਕੁਐਸਚਨ ਸੀਗਾ। ਜੇਕਰ ਸਾਡੇ ਬੱਚੇ, ਕਾਫੀ ਬੱਚਿਆਂ ਨੇ ਜੇਕਰ ਸਾਡੇ ਤੋਂ ਕੋਚਿੰਗ ਲੈ ਰਹੇ ਨੇਗੇ ਪੰਜਾਬੀ ਦੇ ਵਿੱਚ, ਬੇਟਾ ਅਸੀਂ ਜਿਹੜੀ ਪੰਜਾਬੀ ਦੀ ਕਲਾਸ ਵੀ ਲਗਾ ਰਹੇ ਹਾਂ, MPHW male female ਦੀ ਕਲਾਸ ਵੀ ਲਗਾ ਰਹੇ ਹਾਂ, ਤਾਂ ਬੇਟਾ ਉਹਦੇ ਵਿੱਚ ਕਾਫੀ ਜਿਹੜੇ ਕੁਐਸਚਨ ਹੈਗੇ ਉਹ ਪੰਜਾਬੀ ਦੇ ਕਾਫੀ ਕੁਐਸਚਨ ਪੇਪਰ ਦੇ ਵਿੱਚ ਆਏ ਨੇ। ਜਿਸ ਤਰ੍ਹਾਂ ਹੁਣ ਦੂਸਰਾ ਕੁਐਸਚਨ ਵੀ ਬੇਟਾ ਸਾਡੇ ਕਿਰਾਏ ਵਿੱਚੋਂ ਆਇਆ ਹੋਇਆ, ਬਹੁਤ ਈਜੀ ਕੁਐਸਚਨ ਸੀਗਾ। ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਕੌਣ ਸਨ? ਬੇਟਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਜਿਹੜੇ ਪਿਤਾ ਜੀ ਸੀਗੇ ਬੇਟਾ ਉਹ ਆਪਣੇ ਕੋਲ ਸ਼੍ਰੀ ਸਰਦਾਰ ਤੇਜਪਾਨ ਜੀ ਸੀ, ਸਰਦਾਰ ਤੇਜਪਾਨ ਜੀ ਸੀ ਬੇਟਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਜੀ। ਤੇ ਮਹਿਤਾ ਕਾਲੂ ਜੀ ਬੇਟਾ ਆਪਾਂ ਨੂੰ ਪਤਾ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਸਨ, ਜੋ ਕਿ ਸਾਡੇ ਸਿੱਖਾਂ ਦੇ ਪਹਿਲੇ ਗੁਰੂ ਸਾਹਿਬਾਨ ਹੋਏ। ਠੀਕ ਹੈ ਬੱਚੇ, ਇਹ ਚੀਜ਼ਾਂ ਨੂੰ ਤੁਸੀਂ ਕਰਦੇ ਜਾਓ, ਇੰਪੋਰਟੈਂਟ ਹੈ। ਹੁਣ ਤੀਜਾ ਕੁਐਸਚਨ ਬੇਟਾ ਦੇਖੋ ਕੀ ਕਹਿ ਰਿਹਾ ਹੈਗਾ, ਪਾਗ ਹੋਇਆ ਗੁਰ ਸੰਤ ਮਿਲਾਇਆ, ਪ੍ਰਭ ਅਵਿਨਾਸੀ ਕਰਮੇ ਪਾਇਆ। ਬੇਟਾ ਇਹਦੇ ਵਿੱਚ ਕਰਮੇ ਪਾਇਆ ਜਿਹੜਾ, ਇਹ ਜਿਹੜੀਆਂ ਸਤਰਾਂ ਹੈਗੀਆਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਨੇ। ਸ਼੍ਰੀ ਗੁਰੂ ਅਰਜਨ ਦੇਵ ਜੀ ਸਾਡੇ ਸਿੱਖਾਂ ਦੇ ਪੰਜਵੇਂ ਗੁਰੂ ਸਾਹਿਬਾਨ ਨੇ। ਤੇ ਬੱਚੇ ਹਰੇਕ ਕੁਐਸਚਨ ਤੁਸੀਂ ਯਾਦ ਰੱਖਣਾ, ਜਿਵੇਂ ਅਸੀਂ ਗੱਲ ਕਰੀਏ ਪਹਿਲੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਸਾਹਿਬਾਨ ਬੇਟਾ ਆਪਣੇ ਕੋਲ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਸਰੇ ਸ਼੍ਰੀ ਗੁਰੂ ਅਮਰਦਾਸ ਜੀ, ਚੌਥੇ ਸ਼੍ਰੀ ਗੁਰੂ ਰਾਮਦਾਸ ਜੀ ਤੇ ਪੰਜਵੇਂ ਸ਼੍ਰੀ ਗੁਰੂ ਅਰਜਨ ਦੇਵ ਜੀ। ਬੇਟਾ ਹੌਲੀ ਹੌਲੀ ਤੁਸੀਂ ਜਦੋਂ ਡਿਟੇਲ ਦੇ ਵਿੱਚ ਕਰਦੇ ਜਾਓਗੇ, ਤੁਹਾਨੂੰ ਸਾਰੇ ਗੁਰੂਆਂ ਦੇ ਨਾਮ ਅਸੀਂ ਟਿਪਸ ਦੇ ਉੱਪਰ ਕਰਵਾ ਦੇਵਾਂਗੇ। ਤੇ ਆਪਣੇ ਕੋਲ ਅਸੀਂ ਗੱਲ ਕਰਦੇ ਪਏ ਹੈਗੇ ਇੱਥੇ ਵੀ ਕਰਮੇ ਤੋਂ ਕੀ ਭਾਵ ਹੈ ਬੇਟਾ? ਕਰਮੇ ਤੋਂ ਭਾਵ ਹੈਗਾ ਹਿਰਦੇ ਵਿੱਚ। ਬੇਟਾ ਕਰਮੇ ਪਾਇਆ, ਬੇਟਾ ਹਿਰਦੇ ਦੇ ਵਿੱਚ ਬੇਟਾ ਵਸ ਗਿਆ, ਅਸੀਂ ਕਹਿੰਦੇ ਹਾਂ ਹਿਰਦੇ ਦੇ ਵਿੱਚ ਵਸ ਗਿਆ। ਹਿਰਦੇ ਨੂੰ ਬੇਟਾ ਅਸੀਂ ਦਿਲ ਨੂੰ ਅਸੀਂ ਹਿਰਦੇ, ਪੰਜਾਬੀ ਦੇ ਵਿੱਚ ਅਸੀਂ ਦਿਲ ਨੂੰ ਅਸੀਂ ਹਿਰਦਾ ਕਹਿ ਦਿੰਦੇ ਹਾਂ, ਹੈ ਨਾ। ਤੇ ਇਹ ਬੇਟਾ ਵੀ ਦਿਲ ਦੇ ਵਿੱਚ ਵਸ ਗਿਆ ਬੰਦਾ। ਅਸੀਂ ਹੁਣ ਚੌਥਾ ਕੁਐਸਚਨ ਬੇਟਾ ਇੰਪੋਰਟੈਂਟ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਰਚਨਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੈ? ਬੇਟਾ ਦੇਖੋ ਇਹ ਕੁਐਸਚਨ ਮੋਸਟਲੀ ਬੱਚੇ ਬੇਟਾ ਇਹ ਆਪਸ਼ਨ ਲਗਾਉਣਗੇ ਵੀ ਜਫਰਨਾਮਾ। ਬੱਚਿਆਂ ਨੇ ਜਫਰਨਾਮੇ ਬਾਰੇ ਜ਼ਿਆਦਾ ਸੁਣਿਆ ਹੁੰਦਾ ਹੈਗਾ ਵੀ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਪਰ ਇੱਥੇ ਆਪਸ਼ਨ ਹੈ ਜਿਹੜਾ ਸੱਸਾ ਆਪਸ਼ਨ ਉਪਰੋਕਤ ਸਾਰੇ ਆਨਸਰ ਆਉਣਾ ਹੈਗਾ। ਆਪਣੇ ਕੋਲ ਜਫਰਨਾਮਾ ਹੋ ਗਿਆ, ਗਿਆਨ ਪ੍ਰਬੋਧ ਹੋ ਗਿਆ, ਖਿਆਲ ਹੋ ਗਿਆ, ਇਹ ਤਿੰਨੋਂ ਰਚਨਾਵਾਂ ਜਿਹੜੀਆਂ ਹੈਗੀਆਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਹੈਗੀਆਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਪਤਾ ਸਿੱਖਾਂ ਦੇ 10ਵੇਂ ਗੁਰੂ ਸਾਹਿਬਾਨ ਸਨ। ਤੇ ਬੇਟਾ ਇੰਪੋਰਟੈਂਟ ਕੁਐਸਚਨ ਹੈਗਾ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜੀ ਜੋਤੀ ਜੋਤ ਕਦੋਂ ਸਮਾਈ ਸੀ ਬੇਟਾ? ਇਹ ਵੀ ਕਈ ਵਾਰ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈ। 1708 ਈਸਵੀ ਨੂੰ ਬੇਟਾ ਜੋਤੀ ਜੋਤ ਸਮਾਈ ਸੀਗੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਬੇਟਾ, ਇਹ ਕੁਐਸਚਨ ਵੀ ਬੇਟਾ ਸਾਡੇ ਇੰਸਟੀਚਿਊਟ ਵੱਲੋਂ ਕਰਵਾਇਆ ਗਿਆ ਹੈਗਾ। ਸਰਦਾਰ ਭਗਤ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀਗਾ ਬੇਟਾ? ਸਰਦਾਰ ਭਗਤ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਸੀਗਾ ਕ੍ਰਿਸ਼ਨ ਸਿੰਘ ਜੀ ਬੇਟਾ, ਕਿਸ਼ਨ ਸਿੰਘ ਬੇਟਾ, ਸਰਦਾਰ ਕਿਸ਼ਨ ਸਿੰਘ। ਅਜੀਤ ਸਿੰਘ ਜੀ ਸਰਦਾਰ ਭਗਤ ਸਿੰਘ ਜੀ ਦੇ ਚਾਚਾ ਜੀ ਦਾ ਨਾਮ ਸੀਗਾ ਬੇਟਾ। ਇਸ ਤਰੀਕੇ ਨਾਲ ਤੁਸੀਂ ਕੁਐਸਚਨ ਪੇਪਰ ਦੇ ਵਿੱਚ ਕਰਦੇ ਜਾਣੇ ਆ। ਹੁਣ ਇਹ ਕੁਐਸਚਨ ਵੀ ਬੇਟਾ ਸਾਡੇ ਇੰਸਟੀਚਿਊਟ ਵੱਲੋਂ ਕਰਵਾਇਆ ਗਿਆ ਸੀਗਾ। ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹੜੀ ਯੂਨੀਵਰਸਿਟੀ ਤੋਂ ਕਾਨੂੰਨ ਦੀ ਡਿਗਰੀ ਪ੍ਰਾਪਤ ਕੀਤੀ? ਬੇਟਾ, ਆਪਣੇ ਕੋਲ ਡਾਕਟਰ ਭੀਮ ਰਾਓ ਅੰਬੇਦਕਰ ਦੀ ਗੱਲ ਕਰੀਏ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕੋਲੰਬੀਆ ਯੂਨੀਵਰਸਿਟੀ ਤੋਂ ਬੇਟਾ, ਕੋਲੰਬੀਆ ਯੂਨੀਵਰਸਿਟੀ ਤੋਂ ਆਪਣੀ ਜਿਹੜੀ ਲਾਅ ਦੀ ਡਿਗਰੀ ਸੀਗੀ ਉਹ ਪੂਰੀ ਕੀਤੀ ਬੇਟਾ। ਇੰਪੋਰਟੈਂਟ ਕੁਐਸਚਨ ਹੈ, ਕੋਲੰਬੀਆ ਯੂਨੀਵਰਸਿਟੀ ਤੋਂ ਬੇਟਾ। ਤੇ ਇੱਕ ਕੁਐਸਚਨ ਬੇਟਾ ਇੱਥੇ ਇਹ ਕੁਐਸਚਨ ਵੀ ਆਇਆ ਹੋਇਆ, ਮਹਾਤਮਾ ਗਾਂਧੀ ਨੇ ਵਕਾਲਤ ਦੀ ਪੜ੍ਹਾਈ ਕਿੱਥੇ ਕੀਤੀ? ਬੇਟਾ ਦੇਖੋ, ਇੱਕੋ ਹੀ ਪੇਪਰ ਦੇ ਵਿੱਚ ਦੋਨੇ ਕੁਐਸਚਨ ਪਾ ਦਿੱਤੇ ਗਏ ਨੇਗੇ। ਦੇਖੋ, ਮਹਾਤਮਾ ਗਾਂਧੀ ਦੇ ਉੱਪਰ ਵੀ ਤੇ ਭਗਤ ਸਿੰਘ ਦੇ ਬਾਰੇ ਵੀ ਤੁਸੀਂ ਪੜ੍ਹ ਕੇ ਜਾਣਾ, ਡਾਕਟਰ ਭੀਮ ਰਾਓ ਅੰਬੇਦਕਰ ਦੇ ਉੱਪਰ ਵੀ। ਹੁਣ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਣੀ ਜਿਹੜੀ ਲਾਅ ਦੀ ਐਜੂਕੇਸ਼ਨ ਸੀ ਉਹ ਬੇਟਾ ਤੁਹਾਨੂੰ ਮੈਂ ਦੱਸ ਚੁੱਕਿਆ ਗਾ ਕਿੱਥੋਂ ਕੀਤੀ ਸੀਗੀ, ਕੋਲੰਬੀਆ ਯੂਨੀਵਰਸਿਟੀ ਤੋਂ, ਕੋਲੰਬੀਆ ਯੂਨੀਵਰਸਿਟੀ ਤੋਂ। ਤੇ ਆਪਣੇ ਕੋਲ ਮਹਾਤਮਾ ਗਾਂਧੀ ਜੀ ਨੇ ਲਾਅ ਦੀ ਜਿਹੜੀ ਐਜੂਕੇਸ਼ਨ ਸੀ ਉਹ ਕਿੱਥੋਂ, ਵਕਾਲਤ ਦੀ ਐਜੂਕੇਸ਼ਨ ਕਿੱਥੋਂ ਕੀਤੀ ਸੀਗੀ ਬੇਟਾ? ਆਪਣੇ ਕੋਲ ਲਾਅ ਦੀ ਜਿਹੜੀ ਪੜ੍ਹਾਈ ਸੀ ਉਹ ਕਿੱਥੋਂ ਕੀਤੀ ਸੀ? ਇਨਰ ਟੈਂਪਲ ਲੰਡਨ ਤੋਂ, ਇਨਰ ਟੈਂਪਲ ਲੰਡਨ ਤੋਂ ਬੇਟਾ, ਇਨਰ ਟੈਂਪਲ ਲੰਡਨ ਤੋਂ ਬੇਟਾ ਕੀਤੀ ਸੀਗੀ। ਸੱਸਾ ਆਪਸ਼ਨ ਇੱਥੇ ਬਿਲਕੁਲ ਕਰੈਕਟ ਹੈਗਾ। ਇਸ ਤਰੀਕੇ ਨਾਲ ਬੇਟਾ ਤੁਸੀਂ ਹਰੇਕ ਕੁਐਸਚਨ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਜਾਣਾ ਹੈਗਾ ਤੇ ਕਰਦੇ ਜਾਣਾ ਹੈਗਾ। ਸਰਦਾਰ ਕਰਤਾਰ ਸਿੰਘ ਸਰਾਭੇ ਦੇ ਉੱਪਰ ਵੀ ਬੇਟਾ ਕੁਐਸਚਨ ਬਣਦੇ ਨੇ। ਮੈਂ ਤੁਹਾਨੂੰ ਸਰਦਾਰ ਕਰਤਾਰ ਸਿੰਘ ਦੀ ਜੀਵਨੀ ਬਾਰੇ ਪੂਰੇ MCQ ਕਰਵਾਏ ਹੋਏ ਨੇਗੇ ਤੇ ਉਹਨਾਂ ਦੇ ਵਿੱਚੋਂ ਹੀ ਇਹ ਕੁਐਸਚਨ ਬੇਟਾ ਸੱਤਵਾਂ ਕੁਐਸਚਨ ਲਿਆ ਗਿਆ ਸੀਗਾ। ਸਰਦਾਰ ਕਰਤਾਰ ਸਿੰਘ ਸਰਾਭਾ ਨੇ ਉਚੇਰੀ ਪੜ੍ਹਾਈ ਲਈ ਕਿਹੜੇ ਦੇਸ਼ ਦੀ ਯਾਤਰਾ ਕੀਤੀ ਸੀ ਬੇਟਾ? ਅਮਰੀਕਾ ਦੇ ਵਿੱਚ। ਆਪਣੇ ਕੋਲ ਕਈ ਥਾਵਾਂ ਤੇ ਤੁਹਾਨੂੰ ਪੁੱਛਿਆ ਜਾਂਦਾ, ਸਰਦਾਰ ਕਰਤਾਰ ਸਿੰਘ ਸਰਾਭਾ ਉਚੇਰੀ ਪੜ੍ਹਾਈ ਲਈ ਕਿੱਥੇ ਗਏ ਸੀ ਬੇਟਾ? ਅਮਰੀਕਾ ਦੇ ਵਿੱਚ ਗਏ ਸੀਗੇ, USA ਦੇ ਵਿੱਚ ਗਏ ਸੀ ਬੇਟਾ। ਇਹ ਇੰਪੋਰਟੈਂਟ ਕੁਐਸਚਨ ਹੈ, ਊੜਾ ਆਪਸ਼ਨ ਬਿਲਕੁਲ ਕਰੈਕਟ ਹੈਗੀ। ਤੇ ਅੱਠਵਾਂ ਕੁਐਸਚਨ ਬੇਟਾ ਦੇਖੋ, ਗਾਂਧੀ ਜੀ ਨੇ ਭਾਰਤ ਵਿੱਚ ਸਭ ਤੋਂ ਪਹਿਲਾਂ ਕਿਹੜਾ ਅੰਦੋਲਨ ਸ਼ੁਰੂ ਕੀਤਾ ਸੀ ਬੇਟਾ? ਗਾਂਧੀ ਜੀ ਨੇ ਭਾਰਤ ਦੇ ਵਿੱਚ ਬੇਟਾ, ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਅੰਦੋਲਨ ਚੰਪਾਰਨ ਸੱਤਿਆਗ੍ਰਹਿ ਸੀ ਬੇਟਾ। ਆੜਾ ਆਪਸ਼ਨ ਬਿਲਕੁਲ ਠੀਕ ਹੈ, ਪੇਪਰ ਲਈ ਬਹੁਤ ਇੰਪੋਰਟੈਂਟ ਹੈ। ਨੋਨ ਕੋਆਪਰੇਸ਼ਨ ਮੂਵਮੈਂਟ ਕਦੋਂ ਸ਼ੁਰੂ ਹੋਈ? ਚੰਪਾਰਨ ਮੂਵਮੈਂਟ ਕਦੋਂ ਸ਼ੁਰੂ ਹੋਈ? ਡਾਂਡੀ ਮਾਰਚ ਕਦੋਂ ਸ਼ੁਰੂ ਹੋਇਆ? ਖਿਲਾਫਤ ਅੰਦੋਲਨ ਕਦੋਂ ਸ਼ੁਰੂ ਹੋਇਆ ਬੇਟਾ? ਇਹ ਸਾਰੇ ਕੁਐਸਚਨ ਤੁਸੀਂ ਪੇਪਰ ਦੇ ਵਿੱਚ ਕਰਕੇ ਜਾਣੇ ਨੇ, ਕਿਉਂਕਿ ਗੁਰੂ ਗਾਂਧੀ ਜੀ ਦੇ ਬਾਰੇ ਬੇਟਾ ਸਾਰੀਆਂ ਕੁਐਸਚਨ, ਜਿਵੇਂ ਹੁਣ ਤੁਹਾਨੂੰ ਦੱਸਿਆ ਸੀਗਾ ਵੀ ਗਾਂਧੀ ਜੀ ਨੇ ਵਕਾਲਤ ਦੀ ਐਜੂਕੇਸ਼ਨ ਆਪਣੇ ਕੋਲ ਇਨਰ ਟੈਂਪਲ ਲੰਡਨ ਤੋਂ ਕੀਤੀ ਸੀਗੀ, ਇਨਰ ਟੈਂਪਲ ਲੰਡਨ ਤੋਂ ਕੀਤੀ ਸੀ। ਤੇ ਬੇਟਾ ਪਹਿਲਾ ਜਿਹੜਾ ਅੰਦੋਲਨ ਸੀ ਉਹ ਗਾਂਧੀ ਜੀ ਦਾ ਚੰਪਾਰਨ ਸੱਤਿਆਗ੍ਰਹਿ ਸੀਗਾ, ਇੰਪੋਰਟੈਂਟ।
ਨੌਵਾਂ ਕੁਐਸਚਨ ਬੇਟਾ ਫੇਰ ਆਪਣੇ ਕੋਲ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਲਈ ਕਿਹੜਾ ਮੁੱਖ ਸੁਨੇਹਾ ਦਿੱਤਾ ਸੀਗਾ ਬੇਟਾ? ਮਨੁੱਖਤਾ ਦੇ ਲਈ ਕਿਹਾ ਸੀਗਾ ਵੀ ਪਰਮਾਤਮਾ ਇੱਕ ਹੈ ਬੇਟਾ, ਇੱਕ ਰੱਬ ਦੀ ਹੀ ਭਗਤੀ ਕਰੋ ਬੇਟਾ, ਗੋਡ is one ਬੇਟਾ। ਆਪਣੇ ਕੋਲ ਇੱਕ ਰੱਬ ਦੀ ਹੀ ਭਗਤੀ ਕਰੋ ਬੇਟਾ, ਆੜਾ ਆਪਸ਼ਨ ਆਪਣੇ ਕੋਲ ਇੱਥੇ ਠੀਕ ਹੈਗਾ। ਤੇ ਬੱਚੇ, ਹੁਣ ਆਪਣੇ 10ਵੇਂ ਕੁਐਸਚਨ ਤੇ ਆਪਾਂ ਚੱਲਦੇ ਆਂਗੇ। ਬੱਚੇ, ਇਹ ਸਾਰੇ ਕੁਐਸਚਨ ਬੇਟਾ ਤੁਹਾਨੂੰ ਜਿਹੜਾ 5 ਅਕਤੂਬਰ 2025 ਨੂੰ ਆਪਣੇ ਕੋਲ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਪੇਪਰ ਲਿਆ ਗਿਆ, ਉਹਦੇ ਵਿੱਚ ਇਹ ਸਾਰੇ ਕੁਐਸਚਨ ਬੇਟਾ ਪੁੱਛੇ ਗਏ ਨੇਗੇ। ਹੁਣ 10ਵਾਂ ਕੁਐਸਚਨ ਕੀ ਕਹਿ ਰਿਹਾ ਹੈਗਾ? ਸ਼੍ਰੀ ਗੁਰੂ ਅਮਰਦਾਸ ਜੀ ਨੇ ਦਾ ਜਨਮ ਕਿੱਥੇ ਹੋਇਆ? ਬੇਟਾ, ਜੇਕਰ ਤੁਹਾਨੂੰ ਪੁੱਛ ਲਿਆ ਜਾਵੇ ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿਹੜਾ ਸ਼ਹਿਰ ਵਸਾਇਆ, ਉਹ ਤੁਸੀਂ ਇਹਦੇ ਵਿੱਚੋਂ ਵੀ ਕਿਹੜਾ ਸ਼ਹਿਰ ਵਸਾਇਆ ਸੀ ਉਹ ਦੱਸਣਾ ਹੈਗਾ। ਪਰ ਇੱਥੇ ਤੁਹਾਨੂੰ ਪੁੱਛਿਆ ਗਿਆ ਹੈਗਾ ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ ਕਿੱਥੇ ਹੋਇਆ। ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ, ਜਿਹੜੇ ਕਿ ਸਿੱਖਾਂ ਦੇ ਤੀਜੇ ਗੁਰੂ ਸਾਹਿਬਾਨ ਸਨ, ਉਹਨਾਂ ਦਾ ਜਨਮ ਬੇਟਾ ਬਾਸਰਕੇ ਵਿਖੇ ਹੋਇਆ ਬੇਟਾ, ਬਾਸਰਕੇ ਬੇਟਾ। ਏ ਆਪਸ਼ਨ, ਊੜਾ ਆਪਸ਼ਨ ਬਿਲਕੁਲ ਠੀਕ ਹੈ। ਤੇ 11ਵਾਂ ਕੁਐਸਚਨ ਬੇਟਾ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਮਾਤਾ ਦਾ ਨਾਮ ਕੀ ਸੀਗਾ ਬੇਟਾ? ਮਾਤਾ ਦਾ ਨਾਮ ਸੀਗਾ ਮਾਤਾ ਭਾਨੀ ਜੀ ਬੇਟਾ। ਮਾਤਾ ਭਾਨੀ ਜੀ ਜਿਹੜੇ ਹੈਗੇ ਸੀਗੇ, ਪਤਨੀ ਸੀਗੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਤੇ ਪੁੱਤਰੀ ਸੀਗੇ ਇਹ ਸ਼੍ਰੀ ਗੁਰੂ ਅਮਰਦਾਸ ਜੀ ਦੇ। ਬੇਟਾ, ਯਾਦ ਰੱਖਣਾ, ਅਮਰਦਾਸ ਜੀ ਦੀ ਜਿਹੜੀ ਬੇਟੀ ਸੀਗੀ, ਉਹਨਾਂ ਦਾ ਵਿਆਹ ਬੇਟਾ, ਉਹਨਾਂ ਦਾ ਵਿਆਹ ਹੋਇਆ ਸੀਗਾ ਚੌਥੇ ਗੁਰੂ ਸਾਹਿਬਾਨ ਗੁਰੂ ਰਾਮਦਾਸ ਜੀ ਦੇ ਨਾਲ। ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਤੇ ਬੇਟਾ ਬੱਚੇ ਆਪਣੇ ਕੋਲ ਜਿਹੜਾ ਪੁੱਤਰ ਹੋਇਆ ਸੀ, ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਸੀਗੇ, ਪੰਜਵੇਂ ਗੁਰੂ ਸਾਹਿਬਾਨ ਸੀਗੇ ਬੇਟਾ। ਹੁਣ ਦੇਖੋ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਮਾਤਾ ਜੀ ਦਾ ਨਾਮ ਬੀਬੀ ਭਾਨੀ ਤੇ ਆਪਣੇ ਕੋਲ ਪਤਨੀ ਦਾ ਨਾਮ, ਚੌਥੇ ਰਾਮਦਾਸ ਜੀ ਦੀ ਪਤਨੀ ਦਾ ਨਾਮ ਬੀਬੀ ਭਾਨੀ ਤੇ ਗੁਰੂ ਅਮਰਦਾਸ ਜੀ ਦੀ ਪੁੱਤਰੀ ਦਾ ਨਾਮ ਬੇਟਾ ਬੀਬੀ ਭਾਨੀ। ਇਹ ਤਿੰਨ ਕੁਐਸਚਨ ਬੇਟਾ ਇੱਥੇ ਤਿਆਰ ਹੁੰਦੇ ਨੇਗੇ। ਇਸ ਤਰੀਕੇ ਨਾਲ ਹਰੇਕ ਕੁਐਸਚਨ ਨੂੰ ਬੇਟਾ, ਮਾਤਾ ਤ੍ਰਿਪਤਾ ਜੀ ਬੇਟਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਸੀਗੇ, ਹਨਾ ਬੇਟਾ। ਤੁਸੀਂ ਇਹ ਕੁਐਸਚਨ ਨੂੰ ਸਾਰਿਆਂ ਨੂੰ ਕਰਕੇ ਜਾਣਾ ਹੈਗਾ। ਹੁਣ ਆਪਣੇ ਕੋਲ 12ਵਾਂ ਕੁਐਸਚਨ ਬੇਟਾ ਕੀ ਕਹਿ ਰਿਹਾ? ਚੋਟਾਂ ਪਵਨ ਨਗਾਰੇ ਅਨੀਆਂ ਜੁੱਟੀਆਂ, ਅਨੀਆਂ ਜੁੱਟੀਆਂ ਬੇਟਾ ਤੂੰ ਲਾਈਆਂ ਤਰਵਾਰੀ ਦੇਵਾ ਦਾਨਵੀ। ਇਹ ਬੇਟਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਬਦ ਨੇ। ਉਪਰੋਕਤ ਜਿਹੜੀਆਂ ਸਤਰਾਂ ਹੈਗੀਆਂ, ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਯਾਨੀ ਕਿ ਦਸਵੇਂ ਸਿੱਖਾਂ ਦੇ ਦਸਵੇਂ ਗੁਰੂ ਸਾਹਿਬਾਨ ਦੀਆਂ ਨੇ। ਤੇ ਬੇਟਾ, ਇਹਦੇ ਵਿੱਚ ਅਨੀਆਂ ਸ਼ਬਦ ਤੋਂ ਕੀ ਅਰਥ ਹੈਗਾ ਬੇਟਾ, ਕੀ ਭਾਵ ਹੈ ਬੇਟਾ? ਇਹਦਾ ਅਰਥ ਹੈਗਾ ਫੌਜਾਂ ਬੇਟਾ, ਫੌਜਾਂ। ਡੀ ਆਪਸ਼ਨ ਬਿਲਕੁਲ ਠੀਕ ਹੈ ਬੇਟਾ, ਫੌਜਾਂ ਜੁਟੀਆਂ, ਠੀਕ ਹੈ। ਫੌਜਾਂ ਅਨੀਆਂ ਜੁੱਟੀਆਂ, ਮਤਲਬ ਕਿ ਅਨੀਆਂ ਦਾ ਮਤਲਬ ਹੈਗਾ ਫੌਜਾਂ ਜੁਟੀਆਂ। ਬੱਚੇ, ਕੁਐਸਚਨ ਚੰਗੇ ਲੱਗ ਰਹੇ ਨੇ ਤਾਂ ਲਾਈਕ ਤੇ ਸ਼ੇਅਰ ਬਣਦਾ ਹੈਗਾ, ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਜਦੋਂ ਤੁਸੀਂ ਲਾਈਕ ਕਰਦੇ ਹੋ ਵੀਡੀਓ ਨੂੰ ਜਾਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਉਹਨਾਂ ਬੱਚਿਆਂ ਤੱਕ ਜੋ ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰੀ ਨੌਕਰੀ ਦੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇਗੇ, ਕਿਉਂਕਿ ਪੰਜਾਬੀ ਹਰੇਕ ਐਗਜ਼ਾਮ ਦੇ ਵਿੱਚ ਆਉਣੀ ਹੈ, ਚਾਹੇ ਉਹ ਪਟਵਾਰੀ ਦਾ, ਚਾਹੇ ਪੁਲਿਸ ਕਾਂਸਟੇਬਲ ਦਾ ਬੇਟਾ, ਚਾਹੇ ਉਹ ਬੇਟਾ ਕੋਈ ਵੀ ਪੇਪਰ ਬੇਟਾ ਆਪਣੇ ਕੋਲ ਪੰਜਾਬ ਦੇ ਵਿੱਚ ਕਿਸੇ ਵੀ ਪੋਸਟ ਦੇ ਲਈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਲੈ ਰਹੀ ਹੈ, ਚਾਹੇ PSSSB board ਲੈ ਰਿਹਾ, ਚਾਹੇ PPSC ਲੈ ਰਹੀ ਹੈ, ਉਹਨਾਂ ਦੇ ਵਿੱਚ ਇਹ ਸਾਰੇ ਕੁਐਸਚਨ ਇੰਪੋਰਟੈਂਟ ਹੈ।
ਬੇਟਾ, ਸਰਦਾਰ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ। ਬੇਟਾ, ਇਹ ਕੁਐਸਚਨ ਇਸ ਤਰੀਕੇ ਨਾਲ ਵੀ ਆ ਜਾਂਦਾ ਹੈ ਵੀ ਜਦੋਂ ਸ਼ਹੀਦ ਭਗਤ ਸਿੰਘ ਨੇ ਦਿੱਲੀ ਦੀ ਸੈਂਟਰਲ ਅਸੈਂਬਲੀ ਦੇ ਵਿੱਚ ਬੇਟਾ ਬੰਬ ਸੁੱਟਿਆ ਸੀਗਾ, ਉਦੋਂ ਭਗਤ ਸਿੰਘ ਦੇ ਨਾਲ ਕੌਣ ਸਨ? ਬਟੁਕੇਸ਼ਵਰ ਦੱਤ। ਬੇਟਾ, ਯਾਦ ਰੱਖਣਾ ਹੈਗਾ। ਹੁਣ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੇ ਬੰਬ ਜਿਹੜਾ ਹੈਗਾ ਸੀ ਕਦੋਂ ਸੁੱਟਿਆ ਸੀਗਾ ਬੇਟਾ? 1929 ਦੇ ਵਿੱਚ। 1929 ਦੇ ਵਿੱਚ ਸੁੱਟਿਆ ਸੀ ਦਿੱਲੀ ਸੈਂਟਰਲ ਅਸੈਂਬਲੀ ਦੇ ਵਿੱਚ। ਬੇਟਾ, ਇੱਥੇ ਈਡੀ ਆਪਸ਼ਨ ਬਿਲਕੁਲ ਠੀਕ ਸੀਗੀ। 1929 ਦੇ ਵਿੱਚ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੇ ਬੇਟਾ ਦਿੱਲੀ ਦੀ ਸੈਂਟਰਲ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀਗਾ ਤੇ ਭਗਤ ਸਿੰਘ ਦੇ ਬੇਟਾ ਜਿਹੜੀ ਨੂੰ ਫਾਂਸੀ ਦਿੱਤੀ ਗਈ ਸੀ, 23 ਮਾਰਚ 1931 ਨੂੰ ਦਿੱਤੀ ਗਈ ਸੀ ਤੇ ਦਿੱਤੀ ਜਾਣੀ ਕਦੋਂ ਸੀਗੀ ਬੇਟਾ? 24 ਮਾਰਚ 1931 ਨੂੰ ਦਿੱਤੀ ਜਾਣੀ ਸੀ ਤੇ ਇੱਕ ਦਿਨ ਪਹਿਲਾਂ ਉਹਨਾਂ ਨੂੰ 23 ਮਾਰਚ 1931 ਨੂੰ ਬੇਟਾ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀਗੀ। ਬੇਟਾ, ਜੇਕਰ ਤੁਹਾਨੂੰ ਪੇਪਰ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਉੱਪਰ ਪੁੱਛ ਲਿਆ ਜਾਵੇ ਮੈਨੂੰ ਫਾਂਸੀ ਕਦੋਂ ਦਿੱਤੀ ਜਾਣੀ ਸੀ, ਤਾਂ 24 ਮਾਰਚ 1931 ਨੂੰ, ਤੇ ਦਿੱਤੀ ਕਦੋਂ ਗਈ ਸੀ ਬੇਟਾ ਉਹ 23 ਮਾਰਚ 1931 ਨੂੰ। ਬੇਟਾ, ਇਸ ਤਰੀਕੇ ਨਾਲ ਹਰੇਕ ਕੁਐਸਚਨ ਨੂੰ ਤੁਸੀਂ ਪੇਪਰ ਦੇ ਵਿੱਚ ਕਰਕੇ ਜਾਣਾ। ਹੁਣ ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਉੱਪਰ ਦੂਸਰਾ ਕੁਐਸਚਨ ਬੇਟਾ ਡਾਕਟਰ ਆਇਆ ਹੈਗਾ। ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪੂਰਾ ਨਾਮ ਕੀ ਸੀਗਾ ਬੇਟਾ? ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪੂਰਾ ਨਾਮ ਸੀ ਭੀਮ ਰਾਓ ਰਾਮ ਜੀ ਅੰਬੇਡਕਰ, ਠੀਕ ਹੈ, ਅੰਬੇਡਕਰ। ਬੇਟਾ, ਆਪਣੇ ਕੋਲ ਯਾਦ ਰੱਖਣਾ ਹੈਗਾ, ਇਹ ਪੇਪਰ ਦੇ ਲਈ ਇੰਪੋਰਟੈਂਟ ਕੁਐਸਚਨ ਹੈਗਾ। ਨੈਕਸਟ ਕੁਐਸਚਨ ਵੀ ਦੇਖੋ ਬੇਟਾ, ਕਰਤਾਰ ਸਿੰਘ ਸਰਾਭਾ ਦੇ ਉੱਪਰ ਵੀ ਬੇਟਾ ਦੂਸਰਾ ਕੁਐਸਚਨ ਆਪਾਂ ਦੇਖ ਰਹੇ ਹਾਂਗੇ। ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੂੰ ਫਾਂਸੀ ਕਦੋਂ ਦਿੱਤੀ ਗਈ ਸੀ ਬੇਟਾ? 1915 ਈਸਵੀ ਨੂੰ, 1915 ਈਸਵੀ ਨੂੰ ਬੇਟਾ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈਗਾ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਬੇਟਾ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ। ਬੱਚੇ, ਇਹ ਤੁਹਾਡਾ ਹੋਮਵਰਕ ਹੈਗਾ, ਤੁਸੀਂ ਜ਼ਰੂਰ ਇਹ ਕੁਐਸਚਨ ਨੂੰ ਬੇਟਾ ਦੱਸੋ। ਤੇ 16ਵਾਂ ਨੰਬਰ ਕੁਐਸਚਨ ਦੇਖੋ ਬੇਟਾ, ਮਹਾਤਮਾ ਗਾਂਧੀ ਦੇ ਉੱਪਰ ਬੇਟਾ ਫੇਰ ਕੁਐਸਚਨ ਹੈ, ਮੈਂ ਤੁਹਾਨੂੰ ਪਹਿਲਾਂ ਵੀ ਇਹ ਕਰਵਾ ਚੁੱਕਿਆ ਗਾ। ਮਹਾਤਮਾ ਗਾਂਧੀ ਨੇ ਵਕਾਲਤ ਦੀ ਪੜ੍ਹਾਈ ਕਿੱਥੇ ਕੀਤੀ ਸੀ ਬੱਚੇ? ਆਪਣੇ ਕੋਲ ਇਨਰ ਟੈਂਪਲ ਲੰਡਨ ਬੇਟਾ ਕਾਲਜ ਤੋਂ ਕੀਤੀ ਸੀ ਬੇਟਾ, ਯਾਦ ਰੱਖਣਾ ਹੈਗਾ। ਹੁਣ 17ਵਾਂ ਕੁਐਸਚਨ ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਸਬਰ ਦਾ ਸਮਾਨਾਰਥਿਕ ਨਹੀਂ ਹੈ? ਸਮਾਨਾਰਥਿਕ ਸਬਰ, ਸਬਰ ਮਤਲਬ ਕਿ ਸੰਤੋਖ, ਸੰਤੁਸ਼ਟੀ, ਰੱਜ। ਅਸੀਂ ਕਹਿੰਦੇ ਹਾਂ ਰੱਜ ਆ ਗਿਆ, ਸਬਰ ਆ ਗਿਆ, ਹੈ ਨਾ, ਰੱਜ ਆ ਗਿਆ। ਹਿੰਮਤ ਹੈ ਜਿਹੜਾ, ਇਹ ਸਮਾਨਾਰਥੀ ਨਹੀਂ ਹੈ ਬੇਟਾ। ਡੀ ਸੱਸਾ ਆਪਸ਼ਨ ਬਿਲਕੁਲ ਠੀਕ ਹੈਗਾ, ਆਉਣਾ ਹੈਗਾ। ਸਿੱਕਾ ਦਾ ਅਰਥ ਹੈ ਬੇਟਾ ਪੈਸਾ, ਸਿੱਕੇ ਦਾ ਅਰਥ ਹੈ ਪੈਸਾ। ਦੂਜਾ ਅਰਥ ਦੱਸੋ ਬੇਟਾ। ਦੂਜਾ ਅਰਥ ਅਸੀਂ ਕਹਿੰਦੇ ਹਾਂ ਵੀ ਉਹਦਾ ਤਾਂ ਅਸੀਂ ਕਹਿੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਤਾਂ ਪੰਜਾਬ ਦੇ ਵਿੱਚ ਸਿੱਕਾ ਚੱਲਦਾ ਸੀਗਾ, ਅਸੀਂ ਕਹਿੰਦੇ ਹਾਂ ਰੋਹਬ ਚੱਲਦਾ ਸੀ ਬੇਟਾ, ਰੋਹਬ, ਠੀਕ ਹੈ। ਊੜਾ ਆਪਸ਼ਨ ਬਿਲਕੁਲ ਸਿੱਕੇ ਦਾ ਦੂਸਰਾ ਅਰਥ ਹੈਗਾ ਰੋਹਬ ਚੱਲਦਾ ਸੀਗਾ, ਠੀਕ ਹੈ। ਤੇ 19 ਨੰਬਰ ਕੁਐਸਚਨ ਦੇਖੋ ਬੇਟਾ, ਅਜੋਕੇ ਸਮੇਂ ਵਿੱਚ ਜਿਹੜਾ ਬੱਗ ਘੱਟ ਗਏ ਨਜ਼ਰ ਆਉਂਦੇ ਨੇ ਬੇਟਾ। ਬੱਗ ਹੈ ਕੀ ਹੈ ਬੇਟਾ? ਬੱਗ ਹੁੰਦਾ ਬੇਟਾ ਵੀ ਦੇਖੋ ਬੱਗ ਤੁਰਿਆ ਆਉਂਦਾ ਹੈਗਾ, ਬੱਗ ਮਤਲਬ ਕਿ ਇਕੱਠ, ਹੈ ਨਾ, ਬੱਗ ਹੁੰਦਾ ਇਕੱਠ। ਜਿਵੇਂ ਫੌਜ, ਫੌਜ, ਫੌਜ ਹੋ ਗਿਆ, ਬੱਗ ਹੋ ਗਿਆ ਬੱਚੇ, ਇਹ ਸਾਡੇ ਕੋਲ ਇਕੱਠਵਾਚਕ ਨਾਮ ਨੇ।
ਇਕੱਠਵਾਚਕ ਨਾਮ ਨੇ। ਸੱਸਾ ਆਪਸ਼ਨ ਇੱਥੇ ਬਿਲਕੁਲ ਕਰੈਕਟ ਹੈ। ਬੱਚੇ, ਜੇਕਰ ਤੁਹਾਨੂੰ ਕੁਐਸਚਨ ਚੰਗੇ ਲੱਗ ਰਹੇ ਨੇ ਤੇ ਬੇਟਾ ਵੀਡੀਓ ਚੰਗੀ ਲੱਗ ਰਹੀ ਹੈ, ਜਿਹੜੇ ਕੱਲ੍ਹ ਪੇਪਰ ਹੋਇਆਗਾ ਆਪਣੇ ਕੋਲ 5 ਤਰੀਕ ਨੂੰ, ਉਹਦੇ ਵਿੱਚ ਆਏ ਹੋਏ ਕੁਐਸਚਨ ਨੇ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਰਬੱਤ ਦਾ ਭਲਾ ਮੰਗਿਆ ਕਰੋ। ਸਰਬੱਤ ਜਿਹੜਾ ਹੈਗਾ ਗਾ, ਇਹ ਪੜਨਾਮ ਦੀ ਕਿਹੜੀ ਕਿਸਮ ਹੈ ਬੇਟਾ? ਇਹ ਅਨਿਸ਼ਚੈਵਾਚਕ ਪੜਨਾਮ ਹੈ, ਅਨਿਸ਼ਚੈਵਾਚਕ ਆੜਾ ਆਪਸ਼ਨ ਇੱਥੇ ਬਿਲਕੁਲ ਕਰੈਕਟ ਹੈਗੀ। ਬੱਚੇ, ਇਹ ਚੀਜ਼ਾਂ ਨੂੰ ਤੁਸੀਂ ਕਰਦੇ ਜਾਓ। 21 ਨੰਬਰ ਕੁਐਸਚਨ ਦੇਖੋ ਬੇਟਾ, ਦੁਕਾਨਦਾਰ ਨੇ ਜੂਸ ਵਿੱਚ ਦੁੱਗਣਾ ਪਾਣੀ ਮਿਲਾਇਆ। ਦੁੱਗਣਾ, ਇੱਥੇ ਦੁੱਗਣਾ ਸ਼ਬਦ ਹੈ ਜਿਹੜਾ, ਉਹ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ ਬੇਟਾ? ਇਹ ਵਿਸ਼ੇਸ਼ਣ ਦੀ ਸੰਖਿਆਵਾਚਕ, ਵਿਸ਼ੇਸ਼ਣ ਦੀ ਸੰਖਿਆਵਾਚਕ ਕਿਸਮ ਹੈ ਬੇਟਾ। ਆਪਣੇ ਕੋਲ ਦੁੱਗਣਾ ਪਾਣੀ, ਦੁੱਗਣਾ ਇੱਥੇ ਸੰਖਿਆ ਦੱਸਤੀ ਨਾ ਵੀ ਦੁੱਗਣਾ ਪਾਣੀ ਮਿਲਾਇਆ ਹੈਗਾ। ਤੇ ਇਹ ਕੁਐਸਚਨ ਵੀ ਬੇਟਾ ਮੇਰੇ ਇੰਸਟੀਚਿਊਟ ਵੱਲੋਂ ਕਰਾਇਆ ਗਿਆ ਕੁਐਸਚਨ ਸੀਗਾ, 22 ਨੰਬਰ ਕੁਐਸਚਨ ਬੇਟਾ। ਜਿੰਨਾ ਵਾਕਾਂ ਵਿੱਚ ਹੈ, ਸੀ, ਸਨ ਆਦਿ ਇਕੱਲਾ ਸ਼ਬਦ ਦੀ ਹੀ ਕਿਰਿਆ ਦਾ ਰੂਪ ਹੋਵੇ, ਉਸ ਨੂੰ ਕਿਹਾ ਜਾਂਦਾ ਸੰਸਰਗੀ ਕਿਰਿਆ ਬੇਟਾ। ਸੰਸਰਗੀ ਕਿਰਿਆ, ਜਿਸ ਵਿੱਚ ਹੈ, ਸੀ, ਸਨ ਆਦਿ ਇਕੱਲਾ ਸ਼ਬਦ ਹੀ ਕਿਰਿਆ ਦਾ ਰੂਪ ਹੋਵੇ, ਉਸ ਨੂੰ ਸੰਸਰਗੀ ਕਿਰਿਆ ਕਿਹਾ ਜਾਂਦਾ ਬੇਟਾ। ਇਹ ਵੀ ਕੁਐਸਚਨ ਬਹੁਤ ਇੰਪੋਰਟੈਂਟ ਹੈ, ਮੇਰੇ ਇੰਸਟੀਚਿਊਟ ਵੱਲੋਂ ਕਰਵਾਇਆ ਗਿਆ ਸੀਗਾ। 23 ਨੰਬਰ ਕੁਐਸਚਨ ਦੇਖੋ, ਤੁਸੀਂ ਗਲਤੀ ਕੀਤੀ ਹੈ, ਇਸ ਲਈ ਸਜ਼ਾ ਵੀ ਭੁਗਤੋਗੇ। ਸਜ਼ਾ ਵੀ ਭੁਗਤੋਗੇ ਇਸ ਲਈ ਬੇਟਾ, ਕਿਉਂਕਿ ਇਹ ਕੀ ਹੈ? ਕਾਰਨਵਾਚਕ ਬੇਟਾ, ਕਿਰਿਆ ਵਿਸ਼ੇਸ਼ਣ ਦੀ ਕਾਰਨਵਾਚਕ ਹੈ। ਕਾਰਨ ਦੱਸਿਆ ਗਿਆ ਨਾ ਵੀ ਗਲਤੀ ਕੀਤੀ ਹੈ ਤਾਂ ਇਸ ਲਈ ਤੁਸੀਂ ਸਜ਼ਾ ਵੀ ਭੁਗਤੋਗੇ। 23 ਨੰਬਰ ਕੁਐਸਚਨ ਦੇ ਵਿੱਚ ਬੇਟਾ ਆਪਣੇ ਕੋਲ ਕਾਰਨਵਾਚਕ ਆਏਗਾ, ਠੀਕ ਹੈ, ਕਾਰਨਵਾਚਕ ਬਿਲਕੁਲ ਕਰੈਕਟ ਹੈਗਾ। ਹੁਣ ਨੈਕਸਟ ਕੁਐਸਚਨ ਬੇਟਾ, 24 ਨੰਬਰ ਕੁਐਸਚਨ ਦੇਖੋ, ਜਿਹੜੇ ਸੰਬੰਧਕ ਕਦੇ ਪੂਰਨ ਤੇ ਕਦੇ ਅਪੂਰਨ ਹੋਣ, ਉਹਨਾਂ ਨੂੰ ਬੇਟਾ ਦੂਵਾਜਰੇ ਸੰਬੰਧਕ ਕਿਹਾ ਜਾਂਦਾ। ਦੂਵਾਜਰੇ ਸੰਬੰਧਕ, ਜਿਹੜੇ ਪੂਰਨ ਹੁੰਦੇ ਨੇ ਉਹਨਾਂ ਨੂੰ ਪੂਰਕ, ਜਿਹੜੇ ਅਪੂਰਨ ਹੁੰਦੇ ਨੇ ਅਪੂਰਕ, ਜਿਹੜੇ ਦੋਵੇਂ ਕਦੇ ਪੂਰਨ ਵੀ ਹੁੰਦੇ ਨੇ ਕਦੇ ਸੰਪੂਰਨ ਵੀ ਅਪੂਰਨ ਵੀ ਹੁੰਦੇ ਨੇ ਬੇਟਾ, ਉਹਨਾਂ ਨੂੰ ਦੂਵਾਜਰੇ ਸੰਬੰਧਕ ਕਿਹਾ ਜਾਂਦਾ ਹੈ। 25 ਨੰਬਰ ਕੁਐਸਚਨ, ਹੇਠ ਲਿਖਿਆ ਵਾਕਾਂ ਵਿੱਚੋਂ ਅਧੀਨ ਯੋਜਕ ਵਾਕ ਚੁਣੋ ਬੇਟਾ। ਅਧੀਨ ਵਾਚਕ ਯੋਜਕ ਹੈਗਾ ਗਾ, ਇਹ ਉਹ ਆਦਮੀ ਹੈ ਜਿਸਨੇ ਚੋਰ ਫੜਿਆ ਸੀ। ਬੇਟਾ, ਇੱਥੇ ਅਧੀਨਵਾਚਕ ਜਿਹੜਾ ਯੋਜਕ, ਇਹ ਉਹ ਆਦਮੀ ਹੈ ਜਿਸ ਨੇ ਚੋਰ ਫੜਿਆ ਸੀ। ਇਹੀ ਆਪਣੇ ਕੋਲ ਆੜਾ ਆਪਸ਼ਨ ਹੈ ਜਿਹੜਾ 25 ਨੰਬਰ ਕੁਐਸਚਨ ਦਾ ਬਿਲਕੁਲ ਕਰੈਕਟ ਹੈ। ਤੇ ਲਾਈਕ ਸ਼ੇਅਰ ਬਣਦਾ ਹੈਗਾ ਬੇਟਾ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਹੋ ਤਾਂ ਬੇਟਾ ਤੁਸੀਂ ਇੱਕੋ ਹੀ ਨੰਬਰ ਯਾਦ ਰੱਖੋ, 9463079680।